ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਜਿਹੜੀ ਆ ਪਿੱਛੇ ਆਹ ਚੀਜ਼ ਦਿਖਦੀ ਏ ਆਹ ਵਾਲੀ, ਇਹਦੇ ਕਰਕੇ ਕੰਮ ਥੋੜ੍ਹਾ ਜਿਹਾ ਵੱਧ ਗਿਆ। ਤੇ ਹੁਣ ਆਹ ਕਮਰੇ ਵੀ ਢਾਉਣੇ ਪੈਣੇ ਆਪਾਂ ਨੂੰ। ਤੇ ਅੱਜ ਇਹਨਾਂ ਦਾ ਸਮਾਨ ਖਾਲੀ ਕਰੀਏ ਤੇ ਹੁਣ ਇਹਨਾਂ ਦਾ ਸਮਾਨ ਦੇਖੀਏ ਬਈ ਕਿੱਥੇ ਕਿੱਥੇ ਰੱਖ ਹੋਣਾ, ਹੁਣ ਜਗ੍ਹਾ ਲੱਭਣੀ ਪੈਣੀ। ਤੇ ਆਪਾਂ ਕਰਦੇ ਵੀਡੀਓ ਸ਼ੁਰੂ। ਆਹ ਚੀਜ਼ ਕਰਕੇ ਥੋੜ੍ਹਾ ਕੰਮ ਵੱਧ ਗਿਆ, ਆਹ ਕਮਰੇ ਵੀ ਹੁਣ ਢਾਉਣੇ ਪੈਣੇ। ਹੁਣ ਆਹ ਕਮਰੇ ਢਾਹ ਕੇ ਜਿਹੜੀ ਉਹ ਟੀਨਾ ਹੈ, ਉਹ ਟੀਨਾ ਆਪਾਂ ਉਰੇ ਲਾ ਲੂੰਗੇ, ਉਰੇ ਭਰਤ ਪਾ ਕੇ ਇੰਨਾ ਇੰਨਾ ਕੁ। ਤੇ ਦੇਖਦੇ ਹੁਣ ਅੱਜ ਪਹਿਲਾਂ ਦਿਹਾੜੀਦਾਰ ਆ ਜਾਵੇ, ਫੇਰ ਦੇਖਦੇ ਆ। ਵੈਸੇ ਅੱਜ ਮੌਸਮ ਵੀ ਠੰਡਾ ਥੋੜ੍ਹਾ ਜਿਹਾ, ਮੀਂਹ ਜਿਹਾ ਪੈਣ ਲੱਗ ਗਿਆ ਬਾਈ, ਹੋਰ ਛਿੱਟੇ ਗਿਰਨ ਲੱਗ ਗਏ। ਤੇ ਆਹ ਏਰੀਆ ਵੀ ਸਾਫ਼ ਕਰਾ ਕੇ ਹੁਣ ਇੱਟਾਂ ਚੱਠਾ ਆਪਾਂ ਉਰੇ ਲਵਾਵਾਂਗੇ, ਆਹ ਸਾਫ਼ ਕਰਵਾ ਕੇ। ਇਹ ਏਰੀਆ ਵੀ ਥੋੜ੍ਹਾ ਸਾਫ਼ ਕਰਿਆ, ਟੈਂਕੀ ਚੱਕ ਕੇ ਆਪਾਂ ਨੇ ਉਹ ਉੱਪਰ ਰੱਖਤੀ, ਉਰੇ ਥੋੜ੍ਹੀ ਜਗ੍ਹਾ ਖੁੱਲ੍ਹ ਜੂਗੀ। ਤੇ ਉਹ ਵੀ ਦੇ ਦੇ ਸ਼ਾਇਦ ਆਪਾਂ ਮੋਟਰ 'ਤੇ ਪਜਾ ਦਈਏ ਲੱਕੜੀਆਂ ਦੇ ਬਾਲੇ। ਤੇ ਹੁਣ ਦੇਖਦੇ ਕਦ ਦਿਹਾੜੀਦਾਰ ਆਉਂਦੇ, ਫਿਰ ਸ਼ਾਇਦ ਅਲਮਾਰੀ ਚੱਕ ਕੇ ਟਿਕਾਏ ਦਈਏ। ਪਹਿਲਾਂ ਅਲਮਾਰੀ ਲੋਟ ਕਰਾਂਗੇ, ਫਿਰ ਕੰਮ ਸ਼ੁਰੂ ਕਰਾਂਗੇ ਦੂਜਾ। ਚਲੋ ਜੀ, ਲੇਬਰ ਵਾਲੇ ਵੀ ਆ ਗਏ ਤੇ ਅਲਮਾਰੀਆਂ ਅਸੀਂ ਖਾਲੀ ਕਰਤੀਆਂ। ਤੇ ਇਹਨੂੰ ਕੱਢੀਏ ਤੇ ਇਹਨੂੰ ਪਜਾਈਏ ਹੁਣ ਬਾਹਰ। ਚਲੋ ਵੀ ਆ ਲੈ ਕੇ ਜਾਣੀ ਆ। ਇਹਨਾਂ ਲੋ ਚੁਕਾ ਪਾ ਦੇ ਮਾੜਾ ਜਿਹਾ। ਹਾਂ ਬਾਕੀ। ਅੱਛਾ।
ਹਾਂ।
ਖਿੱਚੀ ਮਾੜੀ ਜਿਹੀ ਪਿੱਛੇ ਨੂੰ। ਖੁੱਲ੍ਹ ਗਈ ਸਾਲੀ ਯਾਰ।
खींचो पीछे। और, और खींचो।
ਖਿੱਚ ਲਈ ਮਾੜੀ ਜਿਹੀ ਹੋਰ। ਆ ਜਾ, ਆ ਜਾ। ਲੈ ਬਈ, ਆ ਤਾਂ ਪਜਾਤੀ ਹੁਣ ਉਰੇ। ਹੁਣ ਲਈਏ ਦੂਈ ਪੇਟੀ ਨਾ, ਦੂਈ ਅਲਮਾਰੀ।
ਪੈਰ ਤੇ ਬਚਾ ਕੇ।
ਉਹ ਬਾਲਟੀ ਦੋ ਚੱਕ ਦੇ, ਐ ਲੋਟ ਮੂੰਹ ਕਰਕੇ ਉੱਥੇ ਲਾ ਦੇ ਪਿੱਛੇ ਦੋ, ਪਿੱਛੇ ਪਿੱਛੇ ਲਾ ਦੇ। ਖੋਲਣੀ ਤਾਂ ਨਹੀਂ ਕੋਈ ਮੂਹਰੇ?
ਖੋਲਣੀ ਹੈ ਜੀ, ਸਮਾਨ ਦੋ ਇਹ ਸਮਾਨ ਹੋ ਗਿਆ ਭਰਨੇ ਆ।
ਕਿਹੜੀ ਖੋਲਣੀ ਹੈ? ਇੱਕ ਆਏਂ ਰੱਖ ਦੇ, ਇੱਕ ਸਿੱਧੀ ਰੱਖ ਦੇ, ਇੱਕ ਇੱਥੇ ਰੱਖ ਦੇ।
ਹਾਂ।
ਨਹੀਂ, ਨਹੀਂ, ਇੱਕ ਤਾਂ ਪਿੱਛੇ ਮੈਂ ਬਾਲਟੀ ਚੱਕ ਦੇ, ਉਹ ਆਪੇ ਉਧਰ ਨੂੰ ਕੱਢ ਲੂਗਾ ਜਦ ਲੋੜ ਪਈ ਉਹਨਾਂ ਨੂੰ।
ਹਾਂ।
ਉੱਪਰ ਭਾਈ ਨਾ।
ਨਾ, ਨਾ, ਖਰਾਬ ਹੋ ਜਾਊਂਗੀ।
ਉਹ ਖਰਾਬ ਹੋ ਜੂਗੀ ਫਿਰ ਕੀ। ਇੱਥੇ ਰੱਖ ਦੇ। ਬਸ, ਐਂ ਬਾਲਟੀ ਨੂੰ ਬਾਲਟੀ ਰੱਖ ਦੇ। ਇਹ ਸਰਬਜੀਤ ਦੀਆਂ।
ਇੱਕ ਮੈਂ ਕਿਹਾ ਸਾਹਮਣੇ ਲਾ ਦੇ।
ਇੱਕ ਸਾਹਮਣੇ ਲਾ ਦੇ, ਇੱਕ ਐ ਲੋਟ ਲਾ ਦੇ।
ਹਾਂ, ਆਏ ਨਾ ਸਮਾਨ ਵਿੱਚ ਦੋ ਹੀ ਚੌੜੀਆਂ ਹੀ ਆ।
ਚੌੜੀ ਜਿਹੀ ਜਿਹੜੀ ਲੈ ਜਾ। ਇੱਕੋ ਜਿਹੀਆਂ ਬਸ, ਆ ਲੈ ਜਾ। ਜਿਹੜੀ ਆ ਲੈ ਜਾ, ਆਹ ਲਾ ਦੋ।
ਜਿਹੜੀ ਮਰਜ਼ੀ ਲਾ ਲਓ।
ਲੱਗ ਜਾਣੀ ਹੈ।
ਹਾਂਜੀ। ਬਚਾ ਕੇ ਦੇਖੀ, ਮੈਂ ਕਿ ਪਿੱਛੇ ਥੱਲੇ ਰੱਖ ਲਓ, ਪਿੱਛੇ ਨੂੰ ਕਰ ਲਿਓ।
ਹਾਂ, ਹੁਣ ਕਰ। ਇੱਕ ਉਹਦੇ ਨਾਲ ਲਾ ਦੋ।
ਇੱਕ ਉਹ ਮੈਂ ਕਹਿੰਦੀ ਉਹ ਬੈੱਡਾਂ ਦੇ ਮੂਹਰੇ ਲਾ ਦਈਏ।
ਹਾਂ, ਬੈੱਡਾਂ ਮੂਹਰੇ ਲਾ ਦੋ।
ਹਾਂ।
ਤੇ ਪੇਟੀ ਮੂਹਰੇ ਲਾ ਦੇ, ਬੈੱਡਾਂ ਮੂਹਰੇ। ਪੇਟੀ ਵੀ ਖੋਲਣੀ ਪੈਂਦੀ ਹੈ।
ਬੈੱਡਾਂ ਦੇ ਮੂਹਰੇ ਲਾ
ਰੱਖ ਦੇ ਪਿੱਛੇ। ਚੱਲ, ਆ ਗਈ ਫਿਰ। ਚੱਲ ਬਸ, ਬਹੁਤਾ ਜਾਣਾ।
ਬਸ, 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 ਬਹੁਤ ਹੈ।
ਬਸ, ਆਹ ਲਾ।
ਆ ਹੁਣ ਉਹ ਬੈੱਡਾਂ ਦੇ ਪਿੱਛੇ ਲਾ ਦੋ ਮੈਂ ਕਿਹਾ।
ਉੱਪਰ?
ਨਹੀਂ, ਨਹੀਂ, ਆ ਬੈੱਡਾਂ ਦੇ ਮੂਹਰੇ, ਮੂਹਰੇ।
ਮੂਹਰੇ ਲਾ ਦੋ। ਹਾਂ, ਇੱਥੇ ਲਾ ਦੋ।
ਚਲ।
ਚੱਲ, ਹੋ ਗਿਆ, ਚਲ। ਆ ਜਾ, ਆ ਗਈ ਬਹੂ ਵੀ ਆ ਗਈ। ਬਹੂ ਆ ਗਈ।
ਲੋ ਬਈ, ਸਾਰਾ ਸਮਾਨ ਟਿਕ ਗਿਆ ਉਰੇ। ਤੇ ਲੋ ਵੀ ਦੋਹੇ ਅਲਮਾਰੀਆਂ ਆ ਗਈਆਂ ਉਰੇ। ਤੇ ਇਹਨਾਂ 'ਚ ਸਮਾਨ ਟਿਕਾ ਦਾਂਗੇ ਜਿਹੜਾ ਬੇਫਾਲਤੂ ਹੋਊਗਾ। ਲੈ ਬਾਈ, ਹੁਣ ਬਾਕੀ ਸਮਾਨ ਦੁਪਹਿਰ ਤੋਂ ਬਾਅਦ ਦੇਖਾਂਗੇ। ਉਹ ਤਾਂ ਪਹੀਏ ਲੱਗੇ ਹੋਏ, ਰੋੜ ਕੇ ਲੈ ਜਾਣੀ ਆਪਾਂ ਨੇ। ਅੱਜ ਇੱਟਾਂ ਕੱਟੂਗੇ?
ईंट सारी निकाल लेंगे पहले।
ਇੱਟਾਂ ਸਾਰੀਆਂ ਹੈ। ਮੈਂ ਕਹਿੰਦਾ ਚੱਠਾ ਉੱਥੇ ਲਾ ਲਈਏ, ਉਹ ਖੁੰਝੇ 'ਚ ਆਪਾਂ।
हाँ, ये वाला सफा करके तोड़ के तो फिर लगाएंगे।
ਹਾਂ, ਕਿਉਂਕਿ ਇੱਧਰ ਜਗ੍ਹਾ ਤਾਂ ਹੈ ਨਹੀਂ ਹੁਣ ਆਪਣੇ ਇੱਧਰ। ਉੱਧਰ ਖੁੰਝੇ ਠੀਕ ਹੈ, ਨਾਲੇ ਪਾਸੇ ਰਹੂੰਗੀਆਂ।
हाँ, वो वाला सब तोड़ देंगे, तब लगाएंगे।
ਹਾਂ। ਬਸ ਠੀਕ ਹੈ। ਇੱਟਾਂ ਆਹ ਤਾਂ ਸਰ, ਮੈਂ ਕਹਿੰਦਾ ਸੀਮਿੰਟ ਕੱਚਾ ਹੀ ਹੋਣਾ। ਇਹ ਥੋੜ੍ਹੀ ਥੋੜ੍ਹੀ ਪੱਕਾ ਹੀ ਹੋਊਗਾ ਕੋਈ ਸੀਮਿੰਟ। ਤੇ ਉਹ 'ਚ ਦੇਖਦੇ ਬਾਈ ਕਿੰਨਾ ਕੰਮ ਖਿੱਚਦੇ। ਅੱਜ ਦੋ ਜਣੇ ਆਉਂਗੇ, ਹੈ ਨਾ? ਦੋ ਜਣੇ ਅੱਜ। ਤੇ ਲੋ ਬਈ ਟਰਾਲੀ ਲਿਆਈਏ, ਹੁਣ ਬਾਲੇ ਲੱਦੀਏ। ਇਹ ਵੀ ਅੱਗੇ ਹੀ ਪਹੁੰਚਾ ਦੇ। ਮੈਂ ਲਿਆਇਆ ਟਰਾਲੀ। ਲੋ ਬਈ ਟਰਾਲੀ ਲਾਤੀ, ਬਾਲੇ ਲੱਦਣ ਲੱਗ ਗਏ। ਮੂਹਰੇ ਜਗ੍ਹਾ ਖਾਲੀ ਹੋ ਜਾਊਗੀ। ਲੈ ਬਈ ਟਰਾਲੀ ਤਾਂ ਭਰ ਗਈ ਸਾਡੀ ਲੱਕੜੀਆਂ ਤੇ ਬਾਲੇ ਨਾਲ। ਜਿਹੜੀ ਉਹ ਲੱਕੜੀਆਂ ਵੀ ਉਹ ਵੀ ਚੱਕਤੀ ਸਾਰੀਆਂ। ਤੇ ਹੁਣ ਦਰਵਾਜ਼ੇ ਰਹਿੰਦੇ ਉੱਪਰ, ਹੋਰ ਉਹ ਵੀ ਮੋਟਰ ਪਰ ਪਹੁੰਚਾਏ ਹੋਣੇ ਆਪਾਂ ਨੇ। ਉਹ ਗਲੇ ਤਾਂ ਪਏ ਹੁਣ। ਆਹ ਦੇਖ, ਸਿਉਂਕ ਨੇ ਵੀ ਸਾਰੇ ਖਾ ਲਿਆ ਦਰਵਾਜ਼ਾ। ਤਿੰਨ ਚਾਰ ਦਰਵਾਜ਼ੇ ਹੋਣਗੇ। ਹਾਂ। ਚਾਰ ਦਰਵਾਜ਼ੇ ਹੋਣੇ ਆ ਨਾ? ਚੱਲ। ਤੇ ਲੋ ਵੀ ਟਰਾਲੀ ਖਾਲੀ ਕਰਤੀ, ਸਾਰਾ ਸਮਾਨ ਉੱਥੇ ਪਹੁੰਚਾਤਾ। ਖੁੰਝੇ ਟਿਕਾ ਤਾ ਸੀ ਐਨ।
ਬਈ ਨੁੱਚੜ ਗਏ ਗਰਮੀ, ਇੰਨੀ ਗਰਮੀ ਆਈ ਹੈ ਅੰਕਲ, ਗਰਮੀ। ਚਲੋ ਫਿਰ ਚੱਲੀਏ ਘਰਾਂ ਨੂੰ, ਹੁਣ ਬਾਕੀ ਕੰਮ ਦੇਖੀਏ। ਚਲੋ ਬਈ, ਉਹ ਫੇਰ ਇੱਟਾਂ ਕੱਟਣ ਲੱਗ ਗਏ। ਤੇ ਇੱਧਰ ਹੁਣ ਜਿਹੜਾ ਅਲਮਾਰੀ 'ਚੋਂ ਸਮਾਨ ਕੱਢਣਾ, ਫੇਰ ਟਕਾ ਦਈਏ ਉਹ 'ਚ।
ਹਾਂ, ਦੋ ਗੇੜੇ ਲੱਗਣਗੇ।
ਤਾਂ ਹੀ ਹੌਲੀ ਹੌਲੀ ਹੋਰ ਸਾਰਾ ਸਮਾਨ ਸੈੱਟ ਆਊਗਾ।
ਆ ਚੱਕ ਲੈ।
ਆ ਲਿਆ ਮੈਂ ਗਿਫਟ ਵੀ ਨਾਲੇ ਡੱਬੇ ਸਣੇ ਥੱਲੇ ਵਾਲੇ 'ਚ।
ਹੂੰ ਹੂੰ ਸਾਰਾ ਕੁਝ ਲਿਆ।
ਠੀਕ ਹੈ ਜੀ। ਹੁਣ ਹੌਲੀ ਹੌਲੀ ਮੰਮੀ ਨੇ ਸਮਾਨ ਟਕਾਈ ਜਾਣਾ।
ਹਾਂ ਹਾਂ, ਅੱਜ ਰਾਤ ਤੱਕ ਤਾਂ ਟਿਕਾਉਂਗੇ।
ਸ਼ਾਮ ਤੱਕ ਟਿਕ ਜਾਊ ਮੰਮੀ? ਆਹ ਟਕਾ ਕੇ ਤੇ ਕੱਲ੍ਹ ਨੂੰ ਫਿਰ ਪੇਟੀਆਂ ਕੱਢ ਲਵਾਂਗੇ। ਇਹ ਵੀ ਖਾਲੀ ਪਈ ਜਾਨੂੰ, ਚੱਲ ਜਦ ਤੱਕ ਹਵਾ ਲੱਗ ਜੂਗੀ। ਖੋਲ ਕੇ ਖੜਾ ਲੈਣੀ ਦੀਆਂ, ਹਵਾ ਲੱਗ ਜੂਗੀ ਜਦ ਤੱਕ ਖੋਲ ਕੇ ਰੱਖ ਲੈਣੀ ਦੀਆਂ ਨੇ।
ਹੈਂ? ਚੱਲ।
ਇਹ ਤਾਂ ਜਾਮ ਹੀ ਹੋਇਆ ਵਾ ਥੱਲੇ ਵਾਲਾ। ਇਹ ਸਰਵਿਸ 'ਚ ਰੱਖ ਕੇ ਗਿਆ ਵਾ ਪਲਾਈਆਂ।
ਹੈ?
ਮੈਂ ਸਰਵਿਸ 'ਚ ਰੱਖ ਕੇ ਗਿਆ ਵਾ।
ਇਹ ਇਸੇ ਦੀ ਲੱਕੜ ਹੈ ਨਹੀਂ?
ਹਾਂਜੀ, ਆਪਣੀ ਵੀ ਇੱਦਾਂ ਹੀ ਹੋਣੀ ਫਿਰ।
ਮੈਂ ਫਿਰ ਰੱਖਤਾ ਡੱਬਾ ਹੋਰ ਸੈੱਟ ਜਿਹਾ ਕਰਕੇ
ਮੈਂ ਰੱਖ ਲਊ। ਹੁਣ 4-5 ਮਹੀਨੇ ਬਾਅਦ ਫੇਰ ਉੱਧਰ ਸਮਾਨ ਕਰ ਜਾਂ ਤਾਂ ਫਿਰ ਵੇਚ ਦੇਣੀ ਹੈ ਯਾਰ ਆਪਾਂ ਨੇ ਦੂਏ
ਵਿੱਚ ਤੇ ਉਹ ਕਰਦੇ ਹੁਣ। ਪਹਿਲਾਂ ਹੁਣ ਤਾਂ ਰੱਖ ਲੈ, ਜਾਂ ਵੇਚੂਗੇ ਜਦ ਦੀਆਂ ਗੱਲਾਂ।
ਹਾਂ।
ਟਕਾ ਮੜਾ ਜਾ।
ਮੈਂ ਟਕਾਉਂਦਾ ਇਹਨੂੰ। ਤੇ ਲੋ ਬਈ, ਅਗਲੇ ਦਿਨ ਦੀ ਸਵੇਰ ਹੈ। ਕੱਲ ਵੀਡੀਓ ਦਿਖਾ ਨਹੀਂ ਹੋਈ ਐਂਡ 'ਚ। ਤੇ ਦੋ ਤਾਂ ਅਲਮਾਰੀ ਅਸੀਂ ਕੱਲ ਤੁਹਾਨੂੰ ਕੱਢਤੀਆਂ, ਦਿਖਾਤੀਆਂ ਤੀਆਂ। ਹੁਣ ਬਾਕੀ ਜਿਹੜੇ ਕਮਰੇ ਰਹਿ ਗਏ, ਆ ਦੇਖੋ ਗਰਦ ਦੇਖੋ ਕਿੰਨੀ ਪਈ।
ਬਹੁਤ ਗਰਦ ਪੈਂਦੀ ਹੈ।
ਤੇ ਅੱਜ ਆਹ ਪੇਟੀਆਂ ਪੁੱਟੀਆਂ ਕੱਢ ਦੇਣੀਆਂ, ਅੱਜ ਆਹ ਪੇਟੀਆਂ ਕੱਢ ਦੇਣੀਆਂ ਤੇ ਸਟੋਰ ਵਾਲਾ ਕਮਰਾ ਖਾਲੀ ਕਰ ਦੇਣਾ। ਸਟੋਰ ਵਾਲੇ ਕਮਰੇ ਦਾ ਨਾ ਬਾਲਾ ਰੱਖੋ, ਤੇ ਆਹ ਬਾਲਾ ਤਿੜਕ ਗਿਆ ਉਰੇ ਤੇ, ਉਹ ਉਰੇ ਤੋਂ ਨਿਕਲਿਆ ਹੋਇਆ ਦੇਖਦਾ ਹੋਣਾ। ਤੇ ਮੈਂ ਕੋਈ ਗਿਰ ਹੋਰ ਬਾਲਾ ਵੀ ਨਾ ਕੋਈ ਗਿਰ ਜਾਵੇ, ਤੇ ਇਸ ਕਰਕੇ ਸਾਰੇ ਹੀ ਕਮਰੇ ਅਸੀਂ ਖਾਲੀ ਕਰ ਦੇਣਾ। ਇਹ ਵੀ ਨਾਲ ਦੀ ਨਾਲ ਢਵਾ ਦੇਣਾ।
ਹਾਂ, ਗਾਹ ਤਾਂ ਪਿਆ ਵਾ।
ਇਹਦਾ ਸਾਰਾ ਮਟੀਰੀਅਲ ਅਸੀਂ ਥੱਲੇ ਹੀ ਗਿਰਾ ਦੇਣਾ ਉਰੇ। ਠੀਕ ਹੈ ਜਸ਼ਨ? ਆ ਜਸ਼ਨ ਵੀ ਆ ਗਈ ਹੈਲਪ ਕਰਾਉਣੇ ਨੂੰ।
ਹਾਂਜੀ।
ਪੰਮੂ
ਪੰਮੂ ਘਰੇ ਆ।
ਟਿਊਸ਼ਨ ਨਹੀਂ ਗਿਆ?
ਟਿਊਸ਼ਨ ਗਿਆ ਵਾ ਏ।
ਜੇ ਟਿਊਸ਼ਨ ਗਿਆ 10 ਵਜੇ, 10 ਵੱਜ ਗਏ ਨਾ।
ਹਾਂਜੀ।
ਤੇ ਬਈ ਮੇਰਾ ਵੀ ਅੱਜ ਬੁਰਾ ਹਾਲ ਹੋਇਆ ਵਾ। ਅੱਜ ਜਿਹੜੀ ਟਰਾਲੀ ਭਰੀ ਵੀ ਖੜੀ ਸੀ, ਉਹ ਖਾਲੀ ਟਰਾਲੀ ਖਾਲੀ ਕਰੀ ਅੱਜ ਅਸੀਂ, ਮੈਂ ਸਰਵੀ ਤੇ ਵਿੱਕੀ ਐਚ ਨੇ। ਬਈ ਬਹੁਤ ਬੁਰਾ ਹਾਲ ਹੋਇਆ, ਗਰਮੀ ਓ ਗਰਮੀ ਆ, ਨੁੱਚੜ ਗਏ ਸਾਰੇ, ਆ ਦੇਖੋ।
ਨਾ ਨਾ, ਹੁਣ ਵੀ ਗਈ ਸੀ ਮੈਂ ਤਾਂ। ਹੋਰ
ਤੇ ਲੋ ਜੀ, ਆ ਪੇਟੀ ਵਾਲੇ ਕਮਰੇ ਦਾ ਸਮਾਨ ਕੱਢਿਆ ਸਾਰਾ।
ਆ ਗਲਾਸ ਉੱਥੇ ਰੱਖ
ਹੁਣ ਡਰ ਲੱਗਿਆ ਹੋਇਆ ਕਿੱਦਾਂ ਲੋਡ ਕਰਨਾ, ਕਿੱਦਾਂ ਨਹੀਂ। ਤੇ ਹੁਣ ਬਾਈਆਂ ਦਾ ਚਾਹ ਦਾ ਟਾਈਮ ਹੋ ਗਿਆ, ਚਾਹ ਬਣਾ ਕੇ ਫੇਰ ਲੋਡ ਕਰਾਂਗੇ।
ਸਮਾਨ ਨੂੰ ਦੇਖ ਕੇ ਡਰ ਲੱਗਦਾ ਹੈ, ਇੰਨਾ ਸਮਾਨ
ਹੁਣ ਦੇਖਦੇ ਕਿੱਦਾਂ ਲੋਡ ਹੋਊਗਾ। ਜਸ਼ਨ ਹੈਗੀ ਲੋਡ ਕਰਾਉਣੇ ਨੂੰ?
ਕਿਵੇਂ ਜਾਊਗਾ ਅੰਦਰ?
ਜਸ਼ਨ ਹੈ ਤਾਂ ਹੈਗੀ ਲੋਡ ਕਰਾਉਣੇ ਨੂੰ?
ਹੈ ਜਸ਼ਨ?
ਜਸ਼ਨ, ਜਸ਼ਨ ਹੈਗੀ ਮੈਂ ਕਿਹਾ ਕੰਮ ਲੋਡ ਕਰਾਉਣੇ ਨੂੰ?
ਹਾਂ।
ਹੂੰ।
ਤੇ ਹੁਣ ਇਹ ਤਾਂ ਬਸ ਸਟੋਰ ਵਾਲਾ ਕਮਰਾ ਛਿੜ ਗਿਆ ਹੁਣ ਮੰਮੀ। ਤੇ ਉਹ ਸਟੋਰ ਵਾਲਾ ਕਮਰਾ ਦਿਖਦੇ, ਉਹਦਾ ਕਿਆ ਕਿਆ ਸਮਾਨ ਕੱਢ ਹੁਣ। ਤੇ ਲੋ ਜੀ, ਸਾਡੀ ਚਾਚੀ ਜੀ ਦੇ ਨਾ ਪੇਟੀ ਤਾਂ ਅੱਧੀ ਤਾਂ ਖਾਲੀ ਪਈ ਆ, ਅੱਧਾ ਸਮਾਨ ਇਹ 'ਚ ਆ ਜਾਣਾ ਨਾ ਮੰਮੀ।
ਦੇਖਦੀ ਆ। ਹਾਂ, ਹਵਾ ਜੀ ਲਵਾ ਦਿੰਨੇ ਪੇਟੀ ਨੂੰ।
ਆਪਾਂ ਕੋਈ 2 ਕੁ ਮਹੀਨੇ ਖੜਨੇ, ਕਿਹੜੇ ਪੱਕੀ ਖੜਾਉਣਾ ਇਹ 'ਚ ਸਮਾਨ, 2-3 ਮਹੀਨੇ ਵਿੱਚ ਸੈੱਟ ਹੋ ਜਾਣਾ।
ਹਾਂ, ਆਹ ਨਾ ਵਿੱਚ ਵੜ, ਮੈਂ ਕਿਹਾ ਆ ਸਿੰਬਰ ਵਿੱਚ ਵੜ ਕੇ
ਵਿੱਚ ਸਿੰਬਰ ਕੇ ਅਖਬਾਰ ਲਾ ਦਿੰਦੇ ਨਾ ਸਾਡਾ ਆਪਾਂ।
ਅਖਬਾਰ ਚਾਦਰ ਵਿਛਾ ਦਿੰਨੇ ਚ ਉਹ।
ਹਾਂ,
ਲੈ ਮੜਾ ਜਿਹਾ ਵਿੱਚ ਵੜ।
ਇਹ 'ਚ ਸਮਾਨ ਖਾਸਾ ਹੋ ਜਾਣਾ ਆਪਣਾ।
ਹਾਂ, ਦੇਖਦੀ ਆ ਹੁਣ ਫਰਕ ਫਰਕ ਕਰਕੇ
ਤੇ ਲੋ ਬਾਈ, ਮੈਂ ਵੀ ਫਰੈਸ਼ ਜਿਹਾ ਹੋ ਲਿਆ, ਮੂੰਹ ਮਾ ਧੋ ਲਿਆ, ਪਰਨਾ ਬੰਨ ਲਿਆ ਦੁਬਾਰ ਤੇ। ਤੇ ਸਵੇਰੇ ਗਰਮੀ ਵਾਲੇ ਹੋਏ ਵੇ ਤੇ ਨਾਲੇ ਰੋਟੀ ਖਾ ਲਈ, ਰੋਟੀ ਵੀ ਨਹੀਂ ਖਾਧੀ ਸੀਗੀ ਸਵੇਰ ਦੀ। ਇੱਧਰ ਜਸ਼ਨ ਵਿੱਚ ਵਾੜਤੀ, ਜਸ਼ਨ ਵਾੜਤੀ, ਜਸ਼ਨ ਛੋਟੇ ਕੱਦ ਦੀ ਆ।
ਸਿੰਬਰ ਲਾਈਟ ਬਾਲਾ।
ਫੋਨ 'ਚ ਲਾਈਟ ਬਲਦਾ, ਠੀਕ ਹੈ ਹੁਣ।
ਹਾਂ,
ਤੇ ਲਓ ਜੀ, ਸਾਡੀ ਪੇਟੀ ਦੇਖੋ ਕਿੰਨੀ ਭਰ ਗਈ। ਜਸ਼ਨ ਸਾਡੀ ਵਿੱਚੇ ਬੈਠੀ।
ਸਮਾਨ ਤਾਂ ਹੀ ਆਉਣਾ ਤਾਂ ਨਾ ਗਰਮੀ ਹੈ, ਪੱਖਾ ਲਾਇਆ ਵਾ ਮੈਂ ਜਸ਼ਨ ਨੂੰ ਤਾਂ ਹੀ।
ਚਲੋ ਜਸ਼ਨ ਵਿੱਚੇ ਲਾ ਦੀ।
ਮੈਂ ਜਸ਼ਨ ਨੂੰ ਗਰਮੀ ਨਾਲ ਤੇ ਜਸ਼ਨ ਪੁੱਤ ਨਿਕਲਿਆ ਹੁਣ।
ਚੱਲ ਫਿਰ ਭਰਦੀ ਇਹਨੂੰ, ਫਿਰ ਕਰੀਏ ਖਾਲੀ ਯਾਰ। ਆ ਜਾ ਬਾਹਰ ਨੂੰ ਨਿਕਲਿਆ, ਧਿਆਨ ਨਾਲ ਨਿਕਲੀ, ਖੜ ਜਾ ਮੈਂ ਕੱਢਦਾ। ਤੇ ਲੋ ਬਾਈ, ਦੋਹੇ ਪੇਟੀਆਂ ਡਨ। ਤੇ ਹੁਣ ਉੱਧਰ ਜਗ੍ਹਾ ਬਣਾਈ ਹੈ ਚਾਚੀ ਰਾਂ ਦੇ ਕਿੰਨੇ ਖੜਾਉਣੇ ਦੀ। ਚਲੋ ਬਾਈ, ਚੱਲੀਏ ਅੰਮੀ ਉੱਧਰ ਹੁਣ।
ਚਲੋ।
ਤੇ ਲੈ ਬਈ, ਉਰੇ ਖੜਾ ਦੇਣੀਆਂ ਪੇਟੀਆਂ ਦੋਹੇ। ਆ ਲੋ ਵੀ, ਪਾਣੀ ਉਹ ਚੱਲ ਪਿਆ।
ਹਾਂ, ਚੱਲ ਬਸ ਕਰ ਦੋ ਬੰਦ।
ਕਰ ਦੇਵਾਂ ਜੀ?
ਹਾਂ, ਕਰ ਦੋ ਬੰਦ, ਕਰਕੇ ਜਾਉਂਗੀ ਜੀ ਮੈਂ। ਨਾ ਚੱਲ ਚੱਲ, ਧੱਕਾ ਲਾਈਏ ਗੱਡੀ ਨੂੰ ਪਹਿਲਾਂ।
ਚਲੋ ਇੱਕ ਪੇਟੀ ਐ ਨੂੰ ਖੜ ਜਾਣੀ, ਇੱਕ ਐ ਨੂੰ ਖੜ ਜਾਣੀ, ਠੀਕ ਆ ਬਈ।
ਧੱਕਾ ਲਾ ਲੋ।
ਲੈ ਜਸ਼ਨ ਫੜੀ।
ਧੱਕਾ ਲਾ ਜਿੰਨੀ ਤੱਕ
ਇੱਟਾਂ ਦੇ ਪਈਏ ਕਰਦੇ ਹੋਇਆ ਸੀ, ਇੱਟਾਂ ਦੇ
ਉਹ ਖੜ ਜਾ,
ਤੇਰੇ ਪਈ ਹੈ।
ਤਾਂ ਪਈਏ ਤਾਂ ਹੈਗੇ ਆ।
ਹਾਂ,
ਮੈਂ ਕਿਹਾ ਐਨੀ ਵੀ ਜੇ ਇੱਟਾਂ ਤੇ ਖੜੀਏ ਕਰਦੇ।
ਉਹ ਖੜ ਜਾ, ਹੌਲੀ ਰੱਖਿਆ, ਹੌਲੀ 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 ਹੌਲੀ।
ਤੁਹਾਡੀ ਲੱਗਦੀ ਗੱਡੀ ਵੜਨੀ ਨਹੀਂ ਆਏ ਤੁਸੀਂ ਗੱਡੀ ਦਾ ਕਰਤੀ ਐਨੀ ਨਹੀਂ ਬੱਚੇ ਨੂੰ ਪੇਟੀ ਕਿੱਥੇ ਆਉਣੀ ਹੈ? ਆ ਸੁਣੋ ਮੇਰੀ ਗੱਲ, ਤੁਸੀਂ ਕੰਮ ਕਰਦੇ ਹੋ।
ਮੈਂ ਤਾਂ ਇਹਨੂੰ ਮੈਂ ਕਹਿੰਦੀ ਆ, ਮੈਂ ਕਿਹਾ ਆ ਮੈਂ ਕਿਹਾ ਪਹਿਲਾਂ
ਆ ਗੱਲ
ਹਾਂ ਕਿੱਥੇ ਆ?
ਕੱਢ ਸਕੂਟਰੀ ਕਰ ਗਾਹਾਂ, ਟਰੈਕਟਰ ਕੱਢ ਬਾਹਰ, ਆ
ਹਾਂਜੀ
ਹਾਂ ਹਾਂ, ਤਾਂ ਪੇਟੀਆਂ
ਗੱਡੀ ਕੱਢ, ਆ ਗੱਡੀ ਨੂੰ ਲਾ ਦੇ ਇੱਥੇ।
ਠੀਕ ਹੈ।
ਆਉਂਦੀਆਂ। ਗੱਡੀ ਬੰਦ ਕਦੋਂ ਆਉਣੀ?
ਗੱਡੀ ਇੱਥੇ ਲੱਗ ਜਾਣੀ ਆ ਦੀਦੀ ਛਾਵਾਂ 'ਚ।
ਫੋਨ ਆਇਆ ਕਿਸੇ ਦਾ। ਅਲਝਾ ਲੈ ਬਾਈ, ਇੰਨਾ ਥਾਂ ਫੇਰ ਵੀ ਅਲਝ ਗਈ।
ਮੈਂ ਕਹੀ ਤਾਂ ਜਾਂਦੀ ਵੀ ਪਹਿਲਾਂ ਟਰੈਕਟਰ ਬਾਹਰ, ਫਿਰ ਆ ਗੱਡੀ ਨੂੰ ਲਾ ਦੇ ਇੱਥੇ ਸਾਹਮਣੇ ਸ਼ਟਰਾਂ ਦੇ ਮੂਹਰੇ ਦੁਕਾਨਾਂ ਦੇ, ਆ ਗੱਡੀ ਨੂੰ ਲਾ ਦੋ ਉਰੇ, ਫੇਰ ਪੇਟੀਆਂ ਵੜ ਜਾਣਗੀਆਂ, ਫੇਰ ਕਰ ਦਾਂਗੇ ਗਾਹਾਂ ਨੂੰ,
ਉਹ ਮੈਂ ਟਰੈਕਟਰ ਕੱਢ ਲੈ ਜਾਣਾ। ਠੀਕ ਬਾ ਠੀਕ।
ਹਾਂ, ਫਿਰ ਅੱਗੇ ਪਿੱਛੇ ਹੋ ਜਾਊ।
ਹਨਾ?
ਹਾਂ ਟਰੈਕਟਰ ਆ ਲਓ
ਲਿਆ ਚੱਲ ਕਰ ਸਕੂਟਰੀ ਚੱਕ,
ਸਕੂਟਰੀ ਫੜਾ,
ਫੜੋ।
ਸਕੂਟਰ ਚਾਹੇ ਗਾਹਾਂ ਕਰ ਦੇਵੇ ਉਹ ਤਾਂ ਦੀਦੀ, ਕੋਈ ਚੱਕਰ ਨਹੀਂ।
ਸਕੂਟਰੀ ਇੱਥੇ ਨੂੰ ਕਰੋ, ਦਰਵਾਜ਼ੇ 'ਚ ਨੂੰ ਕਰੋ। ਚੱਲ
ਕਿੰਨਾ ਕੁ ਕੰਮ ਰਹਿ ਗਿਆ?
ਬਸ ਪੇਟੀਆਂ ਵਾਲਾ ਖਾਲੀ ਕਰਤਾ।
ਠੀਕ ਹੈ, ਠੀਕ ਹੈ।
ਹਾਂ, ਤੇਰਾ ਵੀਰ ਜੀ ਡਰ ਗਿਆ, ਕਹਿੰਦਾ ਨਾ ਢਾਉਣਾ ਹੀ ਨਹੀਂ ਪੇਟੀਆਂ ਵਾਲਾ, ਤੁਹਾਡੀਆਂ ਪੇਟੀਆਂ ਨਹੀਂ ਕਹਿੰਦਾ ਨਿਕਲਣੀਆਂ ਹੈਗੀਆਂ।
ਕਿਉਂ? ਹਾਂ, ਫੇਰ?
ਤੇ ਮੈਂ ਕਿਹਾ ਅਸੀਂ ਲੱਗੇ ਵੇ ਦਮ ਤੜਾਇਆ ਪਿਆ, ਤੂੰ ਡਰ ਗਿਆ ਹਨੀ।
ਹੂੰ।
ਫੇਰ ਅਸੀਂ ਭਾਈ ਕਹਿੰਦੇ ਸਾਨੂੰ, ਕਹਿੰਦੇ ਨਹੀਂ ਨਹੀਂ, ਅਸੀਂ
ਇੱਟ ਕੱਢ ਥੱਲੇ ਤੇ, ਇੱਟ ਕੱਢ ਪਿੱਛੇ ਤੇ।
ਕਰਵਾ ਦਿੰਦੇ ਆ।
ਨਾ ਕੋਈ ਨਹੀਂ, ਨਿਕਲ।
ਹਾਂ,
ਚਾਬੀ ਫੜਾਓ।
ਨਾ।
ਚਾਬੀ ਕਿੱਥੇ ਆ ਟਰੈਕਟਰ ਦੀ?
ਮੈਂ ਨਹੀਂ ਹਟਣਾ।
ਸਵੇਰੇ ਟਰੈਕਟਰ ਤਾਂ ਅਸੀਂ ਨਹੀਂ ਖੜਾਇਆ।
ਮੈਂ ਸਰਵਿਸ ਚਲੇ ਗਿਆ, ਉੱਥੇ ਟੰਗੀ।
ਆਹ ਹਾਂ ਕੇ ਦੱਸਦੀ ਹਾਂ।
ਰੀਤ ਬਈ ਜਸ਼ਨ ਕੋਲ ਟਿਕ ਗਈ।
ਹਾਂ,
ਇੱਧਰ ਆਈ, ਸਾਡੇ ਐਮਐਲਏ ਦਾ ਫੋਨ ਆ ਗਿਆ।
ਉਹ ਕਾਹਨੂੰ ਐਵੇਂ ਆ ਚੱਲ ਮੋੜਾ ਹੈ।
ਆਹ ਦੇਖ ਲਓ ਜੀ ਡਰਾਈਵਰ ਸਾਹਿਬ, ਗੱਡੀ ਟਰੈਕਟਰ ਤੇ ਚੜ ਜਾਂਦਾ, ਚਾਬੀ ਚੱਕਦਾ ਨਹੀਂ।
ਆ ਗੱਡੀਆਂ ਨਹੀਂ ਉਲਝਾ ਲਈਆਂ ਗੱਡੀਆਂ।
ਪਹਿਲਾਂ ਤਾਂ ਟਰੈਕਟਰ ਦੀ ਚਾਬੀ ਨੇ ਉਲਝਾ ਲਿਆ, ਹੁਣ ਗੱਡੀ ਦੀ ਚਾਬੀ ਨੇ ਉਲਝਾ ਲਿਆ। ਇਹ ਭਾਬੀ ਤੈਂ ਉੱਪਰ ਚੜਾ ਦੇਣੀ ਆ ਸਾਡੇ ਗੱਡੀ ਇਹ।
ਐਂ ਹਾਂ,
ਉਹ ਕੱਢ ਤਾਂ ਜਾਣ ਦੇ ਤੂੰ। ਕਰਦੇ ਕਰਦੇ ਨੀਚੇ ਨਿਕਲੇ ਆਉਂਦੀ ਹੋਣਾ ਨੀਚੇ ਦੇ ਥੱਲੇ।
ਮੇਰਾ ਫੋਨ ਫੜਾ ਕੇ ਆਉਂਦੇ ਹੋ ਆਈਫੋਨ।
ਭਾਬੀ ਦਾ ਫੋਨ ਚੱਲਿਆ ਸੀ ਕੈਨੇਡਾ ਹੀ।
ਮੇਰਾ ਆਈਫੋਨ ਚਲੇ ਗਿਆ ਤਾਂ ਕੈਨੇਡਾ।
ਤੂੰ ਵੀ ਤਾਂ ਕਾਲ ਨਹੀਂ, ਮੈਂ ਤਾਂ ਜਾਂਦੀ ਆ ਉਹਦੇ ਕੋਲ ਨੂੰ।
ਮੈਂ ਤਾਂ ਗਈ ਸੀ।
ਚੱਲ ਭਾਬੀ, ਲਾ ਧੱਕਾ।
ਚਲੋ
ਚਲੋ ਜੀ, ਧੱਕਾ ਲਗਾਓ ਜੀ।
ਧੱਕਾ ਲਾਉਂਦੇ ਨੂੰ ਸਾਹ ਚੜ ਗਿਆ। ਇਹਦਾ ਗੇਟ ਵੀ ਮੋੜਨਾ ਪੈਣਾ ਹੈ।
ਇਹ ਲੈ ਗੇਰ ਦੀ ਹੋਈ ਆ, ਆਪਾਂ ਟੇਢੀ ਚੜਾਉਣੀ ਆ ਇਹ।
ਰੋਕ ਲੋ ਵੱਜਣੀ,
ਬਸ।
ਰੋਕ ਲੋ ਵੱਜਣੀ ਪਿੱਛੇ ਕਿੰਨਾ ਰੋਕੀ।
ਲੈ। ਹੁਣ ਮੈਂ ਕਿਹਾ ਇੱਧਰ ਨੂੰ ਕਰਾ ਦੇਣੀ
ਮਾਰੋ ਵਿੱਚ।
ਮੇਰਾ ਮਸਾਂ ਪਤਾ ਨਹੀਂ ਨਾ ਚਲਾ ਲੈਣੀ ਨੇ। ਕੁੱਤਾ ਨਾ ਕੱਢੇ, ਉਹ ਕੁੱਤਾ ਬੈਠਾ ਮੈਂ ਮੇਰੀ ਲੱਤ ਫੜ ਲੈਣੀ ਸੀ,
ਆ ਗਏ, ਆ ਗਏ।
ਕਰਾ ਦੇਣੀ ਤੀ ਗੱਡੀ ਮੇਰੀ ਇੱਧਰ ਨੂੰ, ਲੱਤ ਫੜ ਲੈਣੀ ਤੀ ਉਹਨੇ।
ਚੱਲ
ਜੈਸੇ
ਇੱਕ ਆ ਫੋਨ ਆਉਣ ਲੱਗ ਗਿਆ ਇਹਨੂੰ ਤਾਂ। ਆ ਫੋਨ ਰੱਖ ਕੇ ਭੁੱਲ ਗਈ ਆ।
ਚਲੋ।
ਇਹ ਮਰ ਗਿਆ। ਕਿੱਧਰ ਨੂੰ ਕਰਨੀ?
ਹੈਲੋ,
ਆਪਣੇ ਕਿੰਨੀ ਨੂੰ ਕਰ।
ਆ ਕਰ ਦੇ ਬਸ, ਇੱਥੇ ਲੱਗਿਆ ਤਾਂ ਕੰਮ।
ਹੈ।
ਹਾਂ, ਆ ਕੀ ਹੁੰਦਾ ਤਾਂ
ਉਹ ਕੀ ਹਾਰਨ ਮਾਰਤਾ ਮੈਂ।
ਹੌਰਨ ਵੱਜ ਗਿਆ।
ਆ ਇੱਧਰ ਉਹ ਕਰ ਦੇ ਤੇ
ਬਸ ਬਸ, ਗੱਡੀ ਨਾਲ ਨਾ ਵੱਜੇ।
ਹੋਰ ਠੀਕ ਆ।
ਪਿੱਛੇ ਨੂੰ ਲਾਓ ਹੁਣ।
ਪਿੱਛੇ ਲਗਾਓ।
ਮੈਂ ਵਿੱਚ ਬੈਠਾ।
ਮੈਂ ਤਾਂ ਧੁੱਪ ਆ ਜਾਂਦੀ ਹੁਣ। ਹੋਰ ਕਿਆ ਬਾਤ ਹੈ, ਹੋਰ ਰੌਲਾ ਪਾਈ ਜਾਂਦੀ ਹੈ। ਇਹ ਤਾਂ ਗੱਡੀ ਲੱਗਿਆ ਹੋਇਆ ਸਾਈਡ ਲਾਉਣ।
ਚਲ ਹੁਣ ਧੱਕਾ ਲਾਉਣਾ ਪੈਣਾ, ਧੱਕਾ ਲਾਉਣਾ ਪੈਣਾ।
ਭੱਜ ਗਈ ਪਿੱਛੇ ਨੂੰ। ਹਾਂ, ਹੋਰ ਗੱਡੀ।
ਮੂਰੇ ਨੂੰ ਚਲੋ।
ਹਾਂ ਹਾਂ, ਚਲੋ
ਚਲ
ਚਲੋ ਲੱਗੇ ਚਲੋ।
ਚੱਲ, ਪਿੱਛੇ ਨੂੰ ਕਰ ਜਾਂਦਾ।
ਮੈਂ ਥੋੜੀ ਧੱਕਾ ਲਾ ਲਓ।
ਖੜ ਜਾ ਇੱਕ ਮਿੰਟ, ਇੱਕ ਮਿੰਟ। ਉੱਥੇ ਉਹਨੇ ਰਾਹ ਪਾਇਆ ਵਾ ਆਪਣਾ।
ਉਧਰ ਵਾਲੇ ਖਾਣਾ ਲਾਉਣ ਵਾਲੀ।
ਚੱਲ ਹੁਣ ਤਾਂ ਲੰਘ ਜਾਣੀ ਬਥੇਰੀ ਜਗ੍ਹਾ। ਹੁਣ ਇੱਥੇ ਇੱਟਾਂ
ਤੇ ਲੋ ਬਈ, ਬੜੀ ਔਖੀਆਂ ਗੱਡੀਆਂ ਸੈੱਟ ਕਰੀਆਂ ਦੋਹੇ। ਇਹਦੇ ਤਾਂ ਖੜੀ ਹੋ ਦੋ ਗੱਡੀਆਂ ਬਾਹਰ। ਹੁਣ ਵੜ ਜੂਗੀ ਉਰੇ ਨੂੰ।
ਹਾਂ।
ਹਾਂ, ਆਰਾਮ ਨਾਲ।
ਕੱਢੀਏ ਫੇਰ ਪੇਟੀਆਂ ਲੈ ਆਈਏ।
ਭਾਈਆਂ ਨੂੰ ਰੋਟੀ ਤੇ ਖਾ ਲੈਣ ਦੇ।
ਇਹਨਾਂ ਨੂੰ ਚੱਲ ਫੇਰ ਮੈਂ ਮੋਟਰ ਦਾ ਸਮਾਨ ਪਹੁੰਚਾ ਦਿੰਦਾ ਇਹਨੇ, ਠੀਕ ਹੈ।
ਭਾਈਆਂ ਨੂੰ।
ਤੇ ਲੋ ਬਈ, ਪੇਟੀਆਂ ਕੱਢੀਏ, ਮੋਟਰ ਦਾ ਸਮਾਨ ਤਾਂ ਸ਼ਾਮ ਨੂੰ ਪਹੁੰਚਾਵਾਂਗੇ, ਧੁੱਪ ਬਹੁਤ ਅੱਜ।
ਆ ਸ਼ਾਮ ਨੂੰ ਬਚਾ।
ਹੂੰ।
ਮੂਹਰੇ ਇੱਟਾਂ ਆ ਗਈਆਂ ਮੈਂ ਕਿਹਾ।
ਇੱਧਰ ਆ।
ਐ ਲੋਟ ਲਾ ਪਹਿਲਾਂ।
ਪਹਿਲਾਂ ਐ ਲਾ ਕੇ ਦੇਖ।
ਪਹਿਲਾਂ ਇਸ ਲੋਟੇ ਲਾ ਦੇ ਜਿਵੇਂ ਪਾਪਾ ਜੀ ਕਹਿੰਦੇ। ਇੱਕ ਹੋਰ ਲੈ ਆਉਣਾ। ਹੱਥ ਉੱਪਰ ਵੀਰ ਜੀ ਆ ਪੁੱਤ। ਉਰੀ ਰੁਕ ਜਾ।
ਟ੍ਰੇਨ ਆਉਂਦੀ ਆ, ਟ੍ਰੇਨ। ਬਸ ਮੁੜਨੀ ਆ, ਮੁੜਨੀ ਬਸ। ਮੋੜ ਦੋ ਪਹਿਲਾਂ। ਐ ਰੋਕ ਕੇ ਹੁਣ ਐ ਜਾਣੀ ਟ੍ਰੇਨ। ਇਹਦੇ ਨਾਲ ਨਾ ਲਾਇਓ।
ਠੀਕ ਹੈ।
ਕਿੰਨਾ?
ਲੂੰਗੇ।
ਬਹੁਤ ਹੈ।
ਥੋੜੀ ਹੋਰ ਕਰ ਲਓ।
ਬਸ ਬੋਲਣਾ
ਹਾਂ, ਖੁੱਲ ਜਾਣਾ।
ਮੰਮੀ ਨੇ ਪੁੱਛ।
ਬਸ।
ਬਸ ਕੁੰਡੇ ਕੇ ਖੁੱਲਣੀ ਵੀ ਚਾਹੀਦੀ।
ਤੇ ਲੋ ਬਈ, ਖੜ ਗਈਆਂ ਪੇਟੀਆਂ ਉਰੇ ਤੇ ਹੁਣ ਸਹੀ ਸਲਾਮਤ ਐਨ। ਅੱਜ ਦੀ ਵੀਡੀਓ ਪੌਰੀ ਬੰਦ ਕਰਦੇ ਆ ਤੇ ਕੱਲ੍ਹ ਨੂੰ ਸ਼ੁਰੂ ਕਰਾਂਗੇ ਹੁਣ ਅਗਲੀ ਵੀਡੀਓ। Okay, bye bye.